ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਪੁਲਿਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਸ਼ੋਕ ਮੇਤਲ ਨੇ ਪੰਜਾਬ ਵਿੱਚ ਹੜ੍ਹਾਂ ਦੇ ਹਾਲਾਤ ਬਾਰੇ ਚਿੰਤਾ ਜ਼ਾਹਰ ਕੀਤੀ ਹੈ ਅਤੇ ਕਿਹਾ ਕਿ ਪੰਜਾਬ ਇਸ ਵੇਲੇ ਬਹੁਤ ਵੱਡੀ ਤਰਾਸਤੀ ਵਿੱਚੋਂ ਲੰਘ ਰਿਹਾ ਹੈ ਸੰਸਦ ਮੈਂਬਰ ਅਸ਼ੋਕ ਮੇਤਲ ਨੇ ਕਿਹਾ ਕਿ ਉਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਚਾਂਸਲਰ ਵੀ ਨੇ ਉਹਨਾਂ ਨੇ ਵੱਡਾ ਐਲਾਨ ਕਰਦੇ ਹ ਕਿ ਹੜਾਂ ਕਾਰਨ ਜਿੰਨਾ 43 ਲੋਕਾਂ ਦੀ ਮੌਤ ਹੋਈ ਹੈ ਉਹਨਾਂ ਦੇ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਡਬਲਿਊ ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ ਯੋਗਤਾ ਦੇ ਮੁਤਾਬਿਕ ਨੌਕਰੀ ਦਿੱਤੀ ਜਾਵੇਗੀ ਜੋ ਕਿ ਪੱਕੀ ਹੋਵੇਗੀ। ਉਹਨਾਂ ਨੇ ਕਿਹਾ ਕਿ ਉਹ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਖੜੇ ਨੇ ਤੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪਾਣੀ ਦੀ ਕੁਦਰਤੀ ਮਾਰਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪੰਜਾਬ ਦੇ ਹੁਣ ਤੱਕ 1900 ਤੋਂ ਜ਼ਿਆਦਾ ਪਿੰਡ ਹੜਾਂ ਤੋਂ ਪ੍ਰਭਾਵਿਤ ਹੋਏ ਨੇ। ਇਸ ਤੋਂ ਇਲਾਵਾ 4 ਲੱਖ ਏਕੜ ਜ਼ਮੀਨ ਹੜਾਂ ਦੇ ਪਾਣੀ ਨਾਲ ਭਰੀ ਹੋਈ ਹੈ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਹਰ ਪਿੰਡ ਵਿੱਚ ਗੈਸਟਡ ਅਫਸਰ ਦੀ 24 ਘੰਟੇ ਡਿਊਟੀ ਲਗਾਈ ਹੋਈ ਹੈ ਜੋ ਨਿਗਰਾਨੀ ਰੱਖ ਰਹੇ ਨੇ ਅਜਿਹੇ ਮੌਕੇ ਦੇ ਵਿੱਚ ਮੈਨੂੰ ਚੰਗਾ ਲੱਗ ਰਿਹਾ ਇਹ ਕਹਿੰਦੇ ਹੋਏ ਕਿ ਸਾਡੀ ਪੰਜਾਬ ਸਰਕਾਰ ਨੇ ਵੱਧ ਚੜ ਕੇ ਹਿੱਸਾ ਲਿਆ ਹਰ ਪਿੰਡ ਦੇ ਵਿੱਚ ਪੰਜਾਬ ਸਰਕਾਰ ਨੇ ਗੈਸਟਡ ਅਫਸਰ ਦੀ ਫੁੱਲ ਟਾਈਮ ਡਿਊਟੀ ਲਗਾਈ ਹੈਗੀ ਜਿਹੜਾ ਕਿ ਉੱਥੇ ਜਾ ਕੇ ਸਾਰੇ ਮੌਇਨਾ ਕਰਦਾ ਹੈਗਾ ਧਿਆਨ ਰੱਖਦਾ ਹੈਗਾ ਤੇ ਸਾਰੀ ਰਾਹਤ ਸਮੱਗਰੀ ਪਹੁੰਚਾਉਂਦਾ ਹੈਗਾ ਇਹਦੇ ਨਾਲ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਕਟਰ ਹੈਗੇ ਨੇ ਲੱਖਾਂ ਦੇ ਵਿੱਚ ਉਹ ਸਾਰੇ ਗਰਾਊਂਡ ਜ਼ੀਰੋ ਤੇ ਲੱਗੇ ਹੈਗੇ ਨੇ ਸਾਰੇ ਐਮਐਲਏ ਸਹਬਾਨ ਲੱਗੇ ਨੇ ਸਾਰੇ ਮੰਤਰੀ ਸਹਬਾਨ ਲੱਗੇ ਨੇ ਤੇ ਮੇਰੇ ਸਾਥੀ ਜਿਹੜੇ ਐਮਪੀਜ਼ ਨੇ ਉਹ ਵੀ ਸਾਰੇ ਲੱਗੇ ਹੈਗੇ ਨੇ ਇਹਦੇ ਨਾਲ ਨਾਲ ਜਿਹੜੀ ਪੰਜਾਬ ਦੀ ਸਿਵਲ ਸੁਸਾਇਟੀ ਜਨਤਾ ਹੈਗੀ ਆਮ ਜਨਤਾ ਉਹ ਵੀ ਪੂਰੇ ਤਰੀਕੇ ਨਾਲ ਮਾਰ ਪੀਟ ਕਰਨ ਦੀ ਮਦਦ ਕਰ ਰਹੀ ਹੈਗੀ ਸਾਡੇ ਜਿਹੜੇ ਐਨ ਜੀਓ ਹੈਗੇ ਨੇ ਉਹ ਲੱਗੇ ਹੋਏ ਹੈਗੇ ਨੇ ਸੰਗਤਾਂ ਲੱਗੀਆਂ ਹੋਈਆਂ ਹੈਗੀਆਂ ਨੇ ਧਾਰਮਿਕ ਸੰਸਥਾਨ ਮਦਦ ਕਰ ਰਹੇ ਹੈਗੇ ਨੇ ਔਰ ਆਰਮੀ ਡਿਫੈਂਸ ਫੋਰਸਸ ਪੂਰੀ ਮਦਦ ਕਰ ਰਹੀ ਹੈਗੀ ਬੀਐਸਐਫ ਮਦਦ ਕਰ ਰਹੀ ਹੈਗੀ ਐਨਡੀਆਰਐਫ ਮਦਦ ਕਰ ਰਹੀ ਹੈਗੀ ਤੇ ਸਾਰਿਆਂ ਪਾਸੋਂ ਹਰ ਤਰੀਕੇ ਨਾਲ ਮਦਦ ਮਿਲ ਰਹੀ ਹੈਗੀ ਲੇਕਿਨ ਤਰਾਸ ਦੀ ਇੰਨੀ ਵੱਡੀ ਹੈਗੀ ਪਿੰਡਾਂ 'ਚ ਵਿੱਚ ਲੋਕਾਂ ਦੇ ਘਰ ਟਾਏ ਗਏ ਹੈਗੇ ਨੇ ਉਹਨਾਂ ਦੀ ਰਹਿਣ ਦੀ ਸਮੱਸਿਆ ਹੈਗੀ ਬਿਮਾਰੀਆਂ ਵੀ ਨਾਲ ਆ ਜਾਂਦੀਆਂ ਹੈਗੀਆਂ ਨੇ ਪਰ ਆਫ ਕੋਰਸ ਅੱਜ ਤੇ ਸਾਰੇ ਰਾਹਤ ਕੈਂਪ ਮੈਡੀਕਲ ਕੈਂਪ ਵੀ ਲੱਗੇ ਹੈਗੇ ਨੇ ਪਰ ਉਹਦੇ ਬਾਅਦ ਵੀ ਇਹ ਸਮੱਸਿਆ ਆਵੇਗੀ ਅੱਜ ਟਾਈਮ ਆ ਗਿਆ ਹੈਗਾ ਕਿ ਪੰਜਾਬੀਆਂ ਨੂੰ ਲੋੜ ਹੈਗੀ ਕਿ ਦੇਸ਼ ਉਹਦੇ ਨਾਲ ਖੜਾ ਹੋਵੇ ਪੂਰਾ ਪੂਰੀ ਕਮਿਊਨਿਟੀ ਨਾਲ ਖੜਾ ਹੋਵੇ ਪਰ ਮੈਨੂੰ ਖੁਸ਼ੀ ਹੈ ਕਿ ਚਾਰੋਂ ਪਾਸੇ ਬੜੀ ਮਦਦ ਹਰ ਤਰੀਕੇ ਦੀ ਆ ਰਹੀ ਹੈਗੀ ਜਿਵੇਂ ਕਿ ਮੈਂ ਕਿਹਾ ਕਿ ਜਿਸ ਵੇਲੇ ਇਹ ਪਾਣੀ ਨਿਕਲ ਗਿਆ ਉਹਦੇ ਬਾਅਦ ਕੀ ਹੋਏਗਾ ਉਹਨਾਂ ਨੂੰ ਰਹਿਣ ਲਈ ਸਾਰੇ ਟੁੱਟ ਗਏ ਹੈਗੇ ਨੇ ਉਹ ਬਣਾਉਣ ਲਈ ਫੰਡਸ ਦੀ ਲੋੜ ਹੋਏਗੀ ਜ਼ਮੀਨ ਨੂੰ ਖੇਤੀ ਲਾਇਕ ਕਰਨ ਲਈ ਐਫਰਟਸ ਦੀ ਲੋੜ ਹੋਏਗੀ ਤੇ ਫੰਡਸ ਦੀ ਵੀ ਲੋੜ ਹੋਏਗੀ ਮੈਡੀਕਲ ਸਪੋਰਟ ਦੇ ਲਈ ਫੰਡਸ ਦੀ ਲੋੜ ਹੋਏਗੀ ਔਰ ਜਿਨ੍ਹਾਂ ਦੇ ਰੋਜ਼ਗਾਰ ਚਲੇ ਗਏ ਨੇ ਕਿਉਂਕਿ ਜ਼ਮੀਨ ਠੀਕੋਂ ਚ ਟਾਈਮ ਲੱਗੇਗਾ ਕੋਈ ਮਜ਼ਦੂਰ ਨੇ ਜਿਹੜੇ ਪਿੰਡਾਂ ਚ ਰਹਿੰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਣੀ ਓਕੀ ਹੋਣਗੀਆਂ ਉਹਨਾਂ ਦਾ ਕੀ ਹੋਏਗਾ ਉਹਦੇ ਲਈ ਜਿਹੜਾ ਮੈਂ ਆਪਣੇ ਤੌਰ ਤੇ ਸੋਚਿਆ ਹੈਗਾ ਸ਼ਾਇਦ ਤੁਹਾਨੂੰ ਪਤਾ ਹੋਵੇਗਾ ਕਿ ਮੈਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਚਾਂਸਲਰ ਵੀ ਹੈਗਾ ਕਿ ਜਿੰਨੇ ਵੀ ਸਾਡੇ 43 ਪਰਿਵਾਰਾਂ ਦੀ ਇੱਕ ਇੱਕ ਤੇ 43 ਲੋਕਾਂ ਦੀ ਡੈਥ ਹੋਈ ਹੈ ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ ਕਿ ਜਿਹੜੇ 43 ਵਿਅਕਤੀ ਪੰਜਾਬ ਦੀ ਇਸ ਤਰਾਸਤੀ ਤੇ ਵਿੱਚ ਸਾਡੇ ਤੋਂ ਵਿਛੜ ਗਏ ਨੇ ਉਹ ਮੇਰੇ ਸਾਹਮਣੇ ਲਿਯੋਦਾ ਹੈਗੇ ਨੇ ਉਹ ਸ਼ਹੀਦ ਹੈਗੇ ਨੇ ਜਿਹੜੇ ਇਸ ਬਾੜ ਦੀ ਸ਼ਹਾਦਤ ਦੇ ਵਿੱਚ ਚੜ ਗਏ ਹੈਗੇ ਨੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਉਹਨਾਂ ਨੂੰ ਨਮਨ ਕਰਦਾ ਹੈਗਾ ਉਹਨਾਂ ਦੇ ਪਰਿਵਾਰਾਂ ਨਾਲ ਮੈਂ ਵੀ ਖੜਾ ਆ ਸਾਡਾ ਪੂਰਾ ਪੰਜਾਬ ਪੂਰੀ ਮਾਨਵਤਾ ਉਹਨਾਂ ਦੇ ਨਾਲ ਖੜੀ ਹੈਗੀ ਇਹਦੇ ਨਾਲ ਨਾਲ ਮੈਂ ਇਹ ਚਾਹਮਾਂਗਾ اور ਮੈਂ ਇਹ ਐਲਾਨ ਕਰਦਾ ਹੈਗਾ ਕਿ ਜਿਹੜੇ 43 ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ ਇੱਕ ਮੈਂਬਰ ਹਰ 43 43 ਪਰਿਵਾਰ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਹਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ ਨੌਕਰੀ ਦੇਗੀ ਜਿਹੜੀ ਕਿ ਪਰਮਨੈਂਟ ਹੋਏਗੀ ਇਹ ਸਾਰੀ ਮੈਂ ਗੱਲ ਤੁਹਾਡੇ ਸਾਹਮਣੇ ਰੱਖਣ ਲਈ ਆਇਆ ਹੈਗਾ ਤਾਂ ਕਿ ਇਹ ਗੱਲ ਸਾਰੇ ਉਹਨਾਂ ਪਰਿਵਾਰਾਂ ਤੱਕ ਵੀ ਪਹੁੰਚ ਸਕੇ ਅਸੀਂ ਆਪਣੇ ਲੈਵਲ ਤੋਂ ਵੀ ਉਹਨਾਂ ਕੋਲ ਪਹੁੰਚ ਕੇ ਗੱਲ ਕਰਾਂਗੇ ਉਹਨਾਂ ਨੂੰ ਆਫਰ ਦਵਾਂਗੇ ਪਰ ਮੈਂ ਚਾਹੁੰਦਾ ਕਿ ਮੀਡੀਆ ਦੇ ਥਰੂ ਜੇ ਕੋਈ ਰਹਿ ਗਿਆ ਤਾਂ ਮੀਡੀਆ ਦੇ ਥਰੂ ਸਾਰੇ ਨੂੰ ਉਹ ਗੱਲ ਪਹੁੰਚੇ ਤਾਂ ਕਿ ਉਹ ਸਾਰੇ ਪਰਿਵਾਰ ਆ ਸਕਣ ਅੱਗੇ ਔਰ ਅਸੀਂ ਹਰ ਹਰ ਪਰਿਵਾਰ ਦੇ ਜਿਹੜਾ ਜਿਨ੍ਹਾਂ ਦੀ ਡੈਥ ਹੋ ਗਈ ਹੈ ਉਹਦੇ ਇੱਕ ਇੱਕ ਪਰਿਵਾਰਿਕ ਸਦਸੇ ਨੂੰ ਜਿਹੜਾ ਵੀ ਸਭ ਤੋਂ ਨਜ਼ਦੀਕ ਹੈਗਾ ਜਿਸਦੀ ਡੈਥ ਹੋਈ ਹੈ ਉਹਦੇ ਨਜ਼ਦੀਕ ਹੈਗਾ ਉਹਨੂੰ ਨੌਕਰੀ ਉਦਾਰਿਤ ਕਾਬਲੀ ਦੇ ਸਾਹਮਣੇ ਐਲਪੀਯੂ ਦੇ ਵਿੱਚ ਕੈਂਪਸ ਦੇ ਵਿੱਚ ਫੁੱਲ ਟਾਈਮ ਜੌਬ ਦੇ ਸਕੀ ਪਰਮਨੈਂਟ ਪੰਜਾਬ ਅਪਡੇਟਸ ਦੇ ਖਾਸ ਬਲਟਨ ਦੇ ਵਿੱਚ ਫਿਲਹਾਲ ਨਹੀਂ ਸੁਣਨ ਰਹੋ ਚੜਦੀ ਕਲਾ ਟੀਵੀ ਦੇ ਨਾਲ ਧੰਨਵਾਦ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦਾ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ કોલ ઓર સ્કેન ક્યુઆર કોડ ટુ કોન્ટેક્ટ us રોડિસ ઇન્ક મિલિયન માઇલ્સ વિથ સ્માઇલ ઓર સ્કેન ક્યુઆર કોડ ટુ કોન્ટેક્ટ us તાબા ઇન્ડિયન ક્યુઝિન ટ્રેસી ફાઇન ઓથેન્ટિક ઇન્ડિયન ક્યુઝિન ઇન ટ્રેસી ઓર સ્કેન ક્યુઆર કોડ ટુ કોન્ટેક્ટ us સિલી વેલી ફેમિલી ડેન્ટલ ઓફિસ ઓર સ્કેન ક્યુઆર કોડ ટુ કોન્ટેક્ટ us